19 ਮਾਰਚ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਪਾਵਨ ਸਥਾਨ ਤੋਂ ਖਾਲਸਾਈ ਜਾਹੋ ਜਲਾਲ ਅਤੇ ਜੈਕਾਰਿਆਂ ਦੀ ਗੂੰਜ ਨਾਲ ਆਰੰਭ ਹੋਇਆ ਸਿੱਖ ਕੌਮ ਦਾ ਕੌਮੀ ਤਿਉਹਾਰ Hola Mohalla ਦੇ ਦੂਜੇ ਦਿਨ Sri Anandpur Sahib ਦੀ ਧਰਤੀ ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਖਾਲਸੇ ਦਾ ਕੌਮੀ ਤਿਉਹਾਰ Hola Mohalla ਬੜੇ ਹੀ ਜੋਸ਼ ਖਰੋਸ਼ ਨਾਲ Sri Anandpur Sahib ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸੰਗਤਾਂ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਸੰਗਤਾਂ ਦੀ ਸੁਰੱਖਿਆ ਲਈ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ 2200 ਮੁਲਾਜ਼ਮ ਅਤੇ ਅਧਿਕਾਰੀ ਲਗਾਤਾਰ ਮੇਲੇ ਦੀ ਨਿਗਰਾਨੀ ਕਰ ਰਹੇ ਨੇ। ਗੁਰਦੁਆਰਾ ਸਾਹਿਬ ਆਉਣ ਵਾਲੇ ਰਸਤੇ ਕੇਸਰੀ ਝੰਡਿਆਂ ਨਾਲ ਸਜਾਏ ਗਏ ਨੇ ਤੇ ਗੁਰਦੁਆਰਾ ਸਾਹਿਬ ਨੂੰ ਸੁੰਦਰ ਫੁੱਲਾਂ ਨਾਲ ਵੀ ਸਜਾਇਆ ਗਿਆ ਹੈ। Sri Anandpur Sahib ਪਹੁੰਚ ਰਹੀਆਂ ਸੰਗਤਾਂ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ। ਜ਼ਿਆਦਾ ਭੀੜ ਹੋਣ ਕਰਕੇ ਸੰਗਤ ਲਾਈਨਾਂ ਵਿੱਚ ਲੱਗ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ। ਇਸ ਦੇ ਨਾਲ ਲੱਗਦੇ ਗੁਰੂ ਘਰਾਂ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਪ੍ਰਸ਼ਾਸਨ ਵੱਲੋਂ ਸੰਗਤਾਂ ਲਈ ਕੀਤੇ ਪ੍ਰਬੰਧਾਂ ਸੰਬੰਧੀ ਡੀਸੀ ਰੋਪੜ ਅਤੇ ਐਸਐਸਪੀ ਰੂਪਨਗਰ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਅਸੀਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਵੀ ਬੰਦਾ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਆ ਰਿਹਾ ਹੈਗਾ, ਉਹਨੂੰ ਹਰ ਤਰੀਕੇ ਦੀ ਹੈਲਪ, ਚਾਹੇ ਉਹਨੂੰ ਰਸਤੇ ਦੇ ਬਾਰੇ 'ਚ ਇਨਫੋਰਮੇਸ਼ਨ ਹੋਏ ਜਾਂ ਪਾਣੀ ਦਾ ਪ੍ਰਬੰਧ ਹੋਏ ਜਾਂ ਵਾਸ਼ਰੂਮ ਦਾ ਪ੍ਰਬੰਧ ਹੋਏ ਜਾਂ ਸਿਕਿਉਰਿਟੀ ਦਾ ਪ੍ਰਬੰਧ ਹੋਏ, ਉਹ ਸਾਰੇ ਅਸੀਂ ਕੀਤੇ ਹੋਏ ਹੈਗੇ। ਬਾਕੀ ਸਿਕਿਉਰਿਟੀ ਦਾ ਡਿਟੇਲ ਜਿਹੜੀ ਟਰਾਂਸਪੋਰਟ ਜਾਂ ਜਿਹੜੀ ਟ੍ਰੈਫਿਕ ਪਲੈਨਿੰਗ ਹੈਗੀ, ਉਹ ਐਸਐਸਪੀ ਸਾਹਿਬ ਦੱਸਣਗੇ।
ਕੁਛ ਤਾਂ ਆਊਟਰ ਡਾਇਵਰਜਨਸ ਹੈ ਜ਼ਿਲ੍ਹੇ ਦੀ, ਉਹ ਐਕਟੀਵੇਟਿਡ ਹੈ, ਇਨਰ ਨਾਕੇ ਹੈ, 20 ਦੇ ਕਰੀਬ ਪਾਰਕਿੰਗਸ ਹੈ, ਵਾਚ ਟਾਵਰਸ ਤੇ ਸਬ ਕੰਟਰੋਲ ਰੂਮਸ 11 ਐਸਟੈਬਲਿਸ਼ ਕੀਤੇ ਗਏ ਹੈ।
ਸਰ, ਟ੍ਰੈਫਿਕ ਜਿਹੜਾ ਹੈਗਾ ਕਿਸ ਤਰ੍ਹਾਂ ਸੈਟਅਪ ਕੀਤਾ ਹੈਗਾ ਬਾਹਰ?
ਟ੍ਰੈਫਿਕ ਹੈ ਕਿ 2-2 ਘੰਟੇ ਬਾਅਦ ਰੋਪੜ ਤੋਂ ਆਉਣ ਵਾਲਾ ਟ੍ਰੈਫਿਕ ਖੋਲ੍ਹਿਆ ਜਾ ਰਿਹਾ ਹੈ, ਉਸ ਤੋਂ ਬਾਅਦ ਨੰਗਲ ਵਾਲਾ ਖੋਲ੍ਹਿਆ, ਆਲਟਰਨੇਟਿਵਲੀ 2-2 ਘੰਟੇ ਬਾਅਦ ਖੋਲ੍ਹਿਆ ਜਾ ਰਿਹਾ ਹੈ। ਰਾਤ ਨੂੰ ਬਿਲਕੁਲ ਓਪਨ ਹੈ।
ਗੁਰੂ ਕੀ ਲਾਡਲੀ ਫੌਜ ਕਈ ਦਿਨ ਪਹਿਲਾਂ Sri Anandpur Sahib ਪਹੁੰਚੀ ਹੈ ਤੇ ਵੱਖ-ਵੱਖ ਛਾਉਣੀਆਂ ਦੇ ਵਿੱਚ ਨਿਹੰਗ ਸਿੰਘਾਂ ਨੇ ਆਪਣੇ ਘੋੜਿਆਂ ਦੇ ਨਾਲ ਡੇਰੇ ਲਾਏ ਹੋਏ ਨੇ। ਪੰਜਾਬ ਭਰ ਤੋਂ ਵੱਖ-ਵੱਖ ਸੇਵਾ ਸੁਸਾਇਟੀਆਂ ਵੱਲੋਂ ਸੰਗਤਾਂ ਦੀ ਥਾਂ-ਥਾਂ ਤੇ ਭਾਂਤ-ਭਾਂਤ ਦੇ ਲੰਗਰ ਵੀ ਲਗਾਏ ਜਾ ਰਹੇ ਨੇ। ਨਿਹੰਗ ਜਥੇਬੰਦੀ ਦੇ ਮੁਖੀ ਬਾਬਾ ਬਲਵੀਰ ਸਿੰਘ ਨੇ ਸੰਗਤਾਂ ਨੂੰ ਹੋਲੇ ਮਹੱਲੇ ਦੀ ਵਧਾਈ ਦਿੱਤੀ।
ਸਭ ਤੋਂ ਪਹਿਲਾਂ ਮੈਂ Sri Anandpur Sahib ਦੀ ਪਾਵਨ ਧਰਤੀ ਤੇ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਕੌਮੀ ਤਿਉਹਾਰ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ।
ਤੇ ਨਾਲ ਹੀ ਬੇਨਤੀ ਕਰਦਾ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ 1700 ਦੇ ਵਿੱਚ ਪਹਿਲਾ Hola Mohalla ਜਿਹੜਾ ਮਨਾ ਕੇ ਆਰੰਭ ਕੀਤਾ ਸੀ, ਉਹ ਜੰਗਜੂ ਕਰਤੱਵ ਜਿਹੜੇ ਮਹਾਰਾਜ ਨੇ ਜੰਗੀ ਅਭਿਆਸ ਆਰੰਭ ਕਰਵਾਏ ਸੀ, ਉਹਨਾਂ ਨੂੰ ਉਹ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ, ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੇ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਪੂਰੇ ਸ਼ਾਨੋ ਸ਼ੌਕਤ ਦੇ ਨਾਲ Sri Anandpur Sahib ਦੀ ਪਾਵਨ ਧਰਤੀ ਤੇ, ਜਿੱਥੇ ਗੁਰਦੁਆਰਾ ਗੁਰੂ ਕਾ ਬਾਗ ਛਾਉਣੀ ਬੁੱਢਾ ਦਲ ਤੇ ਆਪਣੇ ਆਪਣੇ ਪੜਾਵਾਂ ਤੇ ਸਾਰਿਆਂ ਨੇ ਜਿਹੜੇ ਹੈ ਪੜਾਅ ਕੀਤੇ ਹੋਏ ਨੇ ਛਾਉਣੀਆਂ ਦੇ ਵਿੱਚ। ਤੇ ਅੱਜ ਜਿਹੜੇ ਹੈ ਬੁੱਢਾ ਦਲ ਵੱਲੋਂ ਧਾਰਮਿਕ ਦੀਵਾਨ ਸਜਾਏ ਗਏ ਨੇ, ਤਿੰਨੇ ਦਿਨ ਧਾਰਮਿਕ ਦੀਵਾਨ ਸਜਣਗੇ।
ਇਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਵੀ ਹੋਲੇ ਮੁਹੱਲੇ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ।
ਵਰਲਡ ਦੀਆਂ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਤਖਤ ਸ੍ਰੀ ਕੇਸਗੜ੍ਹ ਆਨੰਦਪੁਰ ਸਾਹਿਬ ਦੀ ਐਸੀ ਮਹਾਨ ਪਵਿੱਤਰ ਧਰਤੀ ਹੈ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1699 ਦੇ ਵਿੱਚ ਦੱਬੀ ਕੁਚਲੀ ਕੌਮ ਨੂੰ ਜੀਵਨ ਦਾ ਅਧਿਕਾਰ ਦੇਣ ਵਾਸਤੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ। ਗੁਰੂ ਦਾ ਤੇ ਸਿੱਖ ਦਾ ਅਤੁੱਟ ਰਿਸ਼ਤਾ ਜਿਹੜਾ ਇੱਥੇ ਕਾਇਮ ਕੀਤਾ ਸਤਿਗੁਰੂ ਜੀ ਨੇ, ਔਰ 1700 ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ Hola Mohalla ਖੇਡਣ ਦੀ ਜਿਹੜੀ ਪਰੰਪਰਾ ਸੀ, ਇਹ ਚਾਲੂ ਕੀਤੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਲੋਕ ਹੋਲੀ ਦੇ ਨਾਮ ਦੇ ਉੱਤੇ ਬਹੁਤ ਹੀ ਗੰਦਮੰਦ ਬੋਲਦੇ, ਇੱਕ ਦੂਸਰੇ ਦੇ ਉੱਤੇ ਐਸਾ ਗੰਦਮੰਦ ਸੁੱਟ ਕੇ ਮਾਹੌਲ ਨੂੰ ਖਰਾਬ ਕਰਦੇ ਔਰ ਬਹੁਤ ਸਾਰਾ ਇਸਤਰੀ ਜਾਤੀ ਦਾ ਨਿਰਾਦਰ ਵੀ ਕੀਤਾ ਜਾਂਦਾ। ਉਸ ਨੂੰ ਰੋਕਣ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਨੇ ਮਨਸੂਈ ਹੱਲੇ ਦੇ ਰੂਪ ਦੇ ਵਿੱਚ ਦੋ ਧਿਰਾਂ ਨੂੰ ਆਪਸ ਵਿੱਚ ਦੀ ਸ਼ਸਤਰਾਂ ਦੇ ਨਾਲ ਘੋਲ ਕਰਨ ਦੇ ਵਾਸਤੇ, ਲੜਨ ਦੇ ਵਾਸਤੇ ਉਕਸਾਉਣਾ ਔਰ ਜੇਤੂਆਂ ਨੂੰ ਇਨਾਮ ਬਖਸ਼ਿਸ਼ ਕਰਨੇ, ਤਾਂ ਕਿ ਜਿਹੜਾ ਕਾਇਰਤਾ ਹੈ ਉਹ ਸਾਡੇ ਵਿੱਚੋਂ ਬਿਲਕੁਲ ਨਿਕਲ ਜਾਏ। ਉਸੇ ਹੀ ਪਰੰਪਰਾ ਦੇ ਅਨੁਸਾਰ ਇਹ Hola Mohalla ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ।
ਸੋ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸੰਗਤਾਂ ਵਿੱਚ ਹੋਲੇ ਮੁਹੱਲੇ ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ ਅਤੇ ਸੰਗਤਾਂ ਦੂਰੋਂ ਦੂਰੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। Sri Anandpur Sahib ਤੋਂ ਸੱਜਣ ਸਿੰਘ ਸੈਣੀ ਦੀ ਵਿਸ਼ੇਸ਼ ਰਿਪੋਰਟ, Punjabi lok channel.